ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। RAJVIR JAWANDA, ਉਹਦਾ ਐਕਸੀਡੈਂਟ ਹੋ ਗਿਆ, ਸੱਚੀ ਕ੍ਰਿਟੀਕਲ ਆ। ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ੍ਹ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ। ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ।
ਗੱਲ ਕਰਦੇ ਹਾਂ ਆਪਾਂ SIPPY GILL ਦੀ। SIPPY GILL ਵੀ RAJVIR JAWANDA ਦੇ ਵਾਸਤੇ ਅਰਦਾਸ ਕਰਦਾ ਜਿਹੜਾ ਕਿ ਲਾਈਵ ਸ਼ੋਅ ਦੇ ਵਿੱਚ ਦਿਖਾਈ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਸਿੰਗਰ ਵਾਰੀ-ਵਾਰੀ ਆ ਰਹੇ ਨੇ ਅਤੇ RAJVIR JAWANDA ਦੇ ਬਾਰੇ ਸਾਰਿਆਂ ਨੇ ਅਰਦਾਸਾਂ ਕਰ ਰਹੇ ਨੇ, ਸਾਰਿਆਂ ਨੇ ਗੱਲਾਂ ਕਰ ਰਹੇ ਨੇ ਕਿ ਸਾਡਾ ਇੱਕ ਜਿਹੜਾ ਕਿ ਗਾਇਕ ਆ ਉਹ ਵਾਪਸ ਦੇ ਦਿੱਤਾ ਹੈ। ਰੱਬ ਦੇ ਕੋਲੋਂ ਸਾਰਿਆਂ ਨੇ ਜਿਹੜੀ ਕਿ ਅਰਦਾਸਾਂ ਕਰ ਰਹੇ ਨੇ। ਤੁਹਾਨੂੰ ਅਸੀਂ ਦੱਸਦੇ ਹਾਂ ਕਿ ਅੱਜ ਜਿਹੜੀ ਰਿਪੋਰਟ ਆਈ ਆ ਉਸ ਦੇ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਬਾਕੀ ਜਿਹੜਾ ਸਰੀਰ ਆ ਉਹ ਸਾਰਾ ਤੰਦਰੁਸਤ ਹੋ ਰਿਹਾ ਹੌਲੀ ਹੌਲੀ, ਪਰ ਬ੍ਰੇਨ ਦੇ ਵਿੱਚ ਜਿਹੜੀ ਪ੍ਰੋਬਲਮ ਆਈ ਆ ਉਹਨੂੰ ਠੀਕ ਹੋਣ ਦੇ ਵਿੱਚ ਜਾਂ ਤਾਂ ਟਾਈਮ ਲੱਗੇਗਾ ਜਾਂ ਉਹ ਕਦੀ ਠੀਕ ਜਿਹੜੀ ਕਿ ਨਹੀਂ ਹੋ ਸਕਦੀ। ਇਸੇ ਕਰਕੇ ਸਾਰੇ ਗਾਇਕ ਜਿਹੜੇ ਕਿ ਇਕੱਠੇ ਹੋ ਕੇ ਅਰਦਾਸ ਕਰਨ 'ਤੇ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਸਿੰਗਰ ਅਤੇ ਕਲਾਕਾਰ ਇਕੱਠੇ ਹੋ ਕੇ ਹਸਪੀਟਲ ਦੇ ਵਿੱਚ ਜਾ ਰਹੇ ਨੇ, RAJVIR JAWANDA ਦਾ ਹਾਲ ਚਾਲ ਪੁੱਛ ਰਹੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਮਿਲ ਰਹੇ ਨੇ। ਜਿਵੇਂ ਕਿ ਕੱਲ੍ਹ ਸਾਬੀ ਭਿੰਡਰ ਨੇ ਵੀ ਦੱਸਿਆ ਸੀਗਾ ਕਿ ਉਹਨਾਂ ਦੇ ਪਰਿਵਾਰ ਦਾ ਹਾਲ ਨਾ ਦੇਖਣ ਯੋਗ ਇਸ ਟਾਈਮ 'ਤੇ ਹੋਇਆ ਹੈ, ਖਾਸ ਕਰਕੇ ਉਹਨਾਂ ਦੀ ਪਤਨੀ ਦਾ। ਸਾਰੀਆਂ ਵੀਡੀਓ ਸਾਡੇ ਚੈਨਲ ਉੱਤੇ ਅਪਲੋਡ ਹੋਈਆਂ ਨੇ, ਤੁਸੀਂ ਹਰ ਇੱਕ ਸਿੰਗਰ ਦੇ ਬਾਰੇ, ਹਰ ਇੱਕ ਕਲਾਕਾਰ ਦੇ ਬਾਰੇ ਸੁਣ ਸਕਦੇ ਹੋ ਕਿ ਉਹਨੇ ਕੀ ਕੁਝ ਕਿਹਾ ਆ RAJVIR JAWANDA ਦੇ ਬਾਰੇ। ਅਤੇ ਉਸ ਤੋਂ ਬਾਅਦ ਅੱਜ ਤੁਹਾਨੂੰ ਅਸੀਂ ਦਿਖਾਇਆ ਆ ਕਿ SIPPY GILL ਨੇ ਕੀ ਕੁਝ ਕਿਹਾ ਆ। ਹੁਣ ਅਰਦਾਸ ਕਰਨ ਦੇ ਉੱਤੇ ਸਾਰਿਆਂ ਨੂੰ ਲੈ ਕੇ ਅਪੀਲ ਕੀਤੀ ਆ, ਸਾਰਿਆਂ ਨੇ ਅਰਦਾਸ ਕਰੋ RAJVIR JAWANDA ਦੇ ਵਾਸਤੇ, ਜਲਦੀ ਜਲਦੀ ਉਹ ਠੀਕ ਹੋਵੇ ਅਤੇ ਇੱਕ ਵਾਰ ਫਿਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵਾਪਸੀ ਕਰੇ। ਬਾਕੀ ਤੁਸੀਂ ਇਸ ਵੀਡੀਓ ਨੂੰ ਕੀ ਕੁਝ ਕਹਿਣਾ ਚਾਹੋਗੇ? RAJVIR JAWANDA ਦੇ ਵਾਸਤੇ ਅਰਦਾਸ ਜ਼ਰੂਰ ਕਰਿਓ ਅਤੇ ਜਿਨ੍ਹਾਂ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।